ਹਰੇਕ ਦੁਕਾਨ ਤੇ ਫੁਲਕਾਰੀਆਂ ਮਿਲ ਜਾਣਗੀਆਂ ਟੰਗੀਆਂ ਹੋਈਆਂ। ਲਓ, ਕਾਫੀ ਵੱਡੀਆਂ ਵੱਡੀਆਂ ਉਰੇ ਦੁਕਾਨਾਂ ਨੇ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਹਾਂ ਪਟਿਆਲੇ। ਪਟਿਆਲੇ ਦਾ ਬਾਜ਼ਾਰ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਇਹਨੂੰ ਅਦਾਲਤ ਬਾਜ਼ਾਰ ਕਿਹਾ ਜਾਂਦਾ ਤੇ ਕਿਲਾ ਮਾਰਕੀਟ ਵੀ ਕਹਿ ਦਿੰਦੇ ਨੇ। ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ, ਸਾਰਾ ਤੁਹਾਨੂੰ ਬਾਜ਼ਾਰ ਆ ਜਿਹੜਾ ਉਹ ਦਿਖਾਉਂਦੇ ਆ। ਬਾਕੀ ਇੱਥੋਂ ਹੀ ਦੁਕਾਨਾਂ ਦੇਖੋ ਸ਼ੁਰੂ ਹੋ ਜਾਂਦੀਆਂ ਨੇ ਕੱਪੜੇ ਵਾਲੀਆਂ ਹਨਾ, ਬਾਕੀ ਜੁੱਤੀ ਵਾਲੀਆਂ, ਹੋਰ ਸਾਰੀਆਂ ਦੁਕਾਨਾਂ ਇਹਦੇ ਬਾਜ਼ਾਰ 'ਚ ਨੇ ਵੱਡੀਆਂ ਵੱਡੀਆਂ। ਆ ਦੇਖੋ ਜਿਵੇਂ ਸੂਟ ਲਾਏ ਹੋਏ ਨੇ ਬਾਹਰ। ਵੀਡੀਓ ਤੁਸੀਂ ਸਾਰੀ ਦੇਖਿਓ, ਪੂਰੀ ਇੰਟਰਸਟਿੰਗ ਹੋਊ। ਸਾਰਾ ਬਾਜ਼ਾਰ ਪਟਿਆਲੇ ਦਾ ਦਿਖਾਵਾਂਗੇ। ਮੇਨ ਮਾਰਕੀਟ ਆ ਇਹ ਪਟਿਆਲੇ ਦੀ, ਅਦਾਲਤ ਬਾਜ਼ਾਰ ਵੀ ਕਹਿ ਦਿੰਦੇ ਨੇ ਤੇ ਕਿਲਾ ਮਾਰਕੀਟ ਵੀ। ਤੇ ਜੇ ਜਿਹੜਾ ਕਿਲਾ ਪਟਿਆਲੇ ਦਾ ਉਹ ਅੱਗੇ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ।
ਕਿਲਾ ਤਾਂ ਕਰਕੇ ਕਿਲਾ ਵਿੱਚ ਹੋਊ ਨਾ ਗਾਂ।
ਬਾਕੀ ਆ ਦੇਖੋ ਇੱਥੋਂ ਦੁਕਾਨਾਂ ਸ਼ੁਰੂ ਹੋ ਗਈਆਂ। ਜਿਹੜਾ ਸ਼ਾਹੀ ਕਿਲਾ ਰਾਜਿਆਂ ਦਾ ਪਟਿਆਲੇ ਦਾ, ਉਹਦੇ ਆਲੇ ਦੁਆਲੇ ਇਹ ਸਾਰੀ ਮਾਰਕੀਟ ਆ, ਤਾਂ ਹੀ ਇਹਨੂੰ ਕਿਲਾ ਮਾਰਕੀਟ ਕਹਿ ਦਿੰਦੇ ਨੇ। ਆ ਦੇਖੋ ਇੱਥੋਂ ਸਾਰੀਆਂ ਦੁਕਾਨਾਂ ਇਹ ਸਟਾਰਟ ਹੋ ਜਾਂਦੀਆਂ ਨੇ ਬਾਜ਼ਾਰ ਦੀਆਂ। ਆਹ ਦੇਖੋ ਇੱਥੇ ਜਿਵੇਂ ਜੁੱਤੀ ਵਾਲੀ ਦੁਕਾਨ ਹਨਾ, ਇਸੇ ਤਰ੍ਹਾਂ ਸਾਰੀਆਂ ਦੁਕਾਨਾਂ ਇਸ ਬਾਜ਼ਾਰ 'ਚ ਨੇ, ਵੱਡੀਆਂ ਵੱਡੀਆਂ ਸੂਟਾਂ ਵਾਲੀਆਂ ਦੁਕਾਨਾਂ। ਕਿਉਂਕਿ ਪਟਿਆਲਾ ਸ਼ਹਿਰ ਆ ਜਿਹੜਾ ਬਹੁਤ ਮਸ਼ਹੂਰ ਆ ਕੱਪੜੇ ਨੂੰ ਲੈ ਕੇ, ਜੁੱਤੀਆਂ ਨੂੰ ਲੈ ਕੇ। ਤੇ ਜੁੱਤੀਆਂ ਪਟਿਆਲੇ ਦੀਆਂ ਬਹੁਤ ਮਸ਼ਹੂਰ ਨੇ, ਕੱਪੜਾ ਬਹੁਤ ਮਸ਼ਹੂਰ ਆ ਪਟਿਆਲੇ ਦਾ। ਹਾਂ, ਇੱਧਰ ਨੂੰ ਜਾਣਾ ਬਾਈ ਅਮਰਤ। ਤੇ ਲਓ ਵੀ ਇੱਥੋਂ ਆਪਾਂ ਐਂਟਰ ਕਰਕੇ ਮਾਰਕੀਟ 'ਚ, ਵੈਸੇ ਤਾਂ ਸਾਰੀ ਆਲੇ ਦੁਆਲੇ ਮਾਰਕੀਟ ਹੈ, ਪਰ ਇੱਥੇ ਜਿਵੇਂ ਵੱਡੀਆਂ ਦੁਕਾਨਾਂ ਨੇ ਇਹ ਸਾਰੀਆਂ। ਆਹ ਦੇਖੋ ਜਿਵੇਂ ਆਹ ਸੂਟਾਂ ਵਾਲੀ ਆ ਗਈ ਹੈ ਨਾ, ਆਹ ਜਵੈਲਰੀ ਵਾਲੀ ਆ ਗਈ ਦੁਕਾਨ। ਬਾਕੀ ਦੁਪਹਿਰ ਦਾ ਟਾਈਮ ਆ, ਬਾਜ਼ਾਰ 'ਚ ਬਹੁਤ ਭੀੜ ਹੁੰਦੀ ਆ ਆਹ ਟਾਈਮ। ਤੇ ਇੱਥੇ ਸਾਹਮਣੇ ਕਿਲਾ ਮਾਰਕੀਟ ਦੇ ਨਾਲ ਕਿਲੇ ਦੀ ਕੰਧ ਸ਼ੁਰੂ ਹੋ ਜਾਂਦੀ ਆ। ਬਾਕੀ ਆਹ ਦੇਖੋ ਜਿਵੇਂ ਫੁਲਕਾਰੀਆਂ ਆ ਗਈਆਂ ਲੈ, ਬਹੁਤ ਵਧੀਆ ਵਧੀਆ ਸੂਟ, ਜੁੱਤੀਆਂ, ਫੁਲਕਾਰੀਆਂ ਪਟਿਆਲੇ ਦੀ ਮਾਰਕੀਟ 'ਚ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਦੋਨੋਂ ਸਾਈਡ ਦੁਕਾਨਾਂ ਨੇ। ਆਹ ਲੈ ਆਹ ਆ ਗਈ ਜਿਵੇਂ ਸੂਟਾਂ ਵਾਲੀ ਦੁਕਾਨ। ਬਾਕੀ ਆਹ ਵੀ ਲਾਏ ਹੋਏ ਨੇ ਦੇਖੋ ਕੱਪੜੇ ਬਾਹਰ ਕੱਢ ਕੇ ਬਾਈ ਨੇ। ਕੀ ਪ੍ਰਾਈਸ ਆ ਬਾਈ ਇਹਨਾਂ ਦਾ?
ਸਾਢੇ ਤਿੰਨ
ਸਾਢੇ ਤਿੰਨ ਸੌ। ਇਹ ਡੇਲੀ ਲਾਉਂਦੇ ਹੋ ਜਾਂ ਕੋਈ ਦਿਨ?
ਡੇਲੀ।
ਡੇਲੀ ਸਾਢੇ ਤਿੰਨ ਸੌ। ਇਸ ਤਰ੍ਹਾਂ ਵੀ ਕਈ ਦੁਕਾਨ ਵਾਲੇ ਬਾਹਰ ਕੱਢ ਕੇ ਲਾ ਦਿੰਦੇ ਨੇ। ਬਾਕੀ ਆਹ ਦੇਖੋ ਜੁੱਤੀਆਂ ਵਾਲੀਆਂ ਆ ਗਈਆਂ ਨਾਲ ਨਾਲ। ਤੇ ਜੁੱਤੀਆਂ ਵਾਲੀਆਂ ਇੱਕ ਅਲੱਗ ਤੋਂ ਵੀ ਦੁਕਾਨਾਂ ਨੇ, ਉਹ ਜੁੱਤੀਆਂ ਵਾਲੀ ਬਾਜ਼ਾਰ ਆ ਅਲੱਗ ਤੋਂ, ਉੱਥੇ ਕਾਫੀ ਸਾਰੀਆਂ ਦੁਕਾਨਾਂ ਪੰਜਾਬੀ ਜੁੱਤੀਆਂ ਵਾਲੀਆਂ ਨੇ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ punjabi jutti ਫੇਮਸ ਹੈ ਪਟਿਆਲੇ ਦੀ।
Punjabi suit, punjabi jutti ਹੈ ਨਾ।
ਹਾਂ, punjabi jutti, punjabi suit ਤੇ ਫੁਲਕਾਰੀਆਂ ਬਹੁਤ ਫੇਮਸ ਨੇ ਇੱਥੇ ਦੀਆਂ। ਆਹ ਦੇਖੋ, ਜਿਵੇਂ ਤੁਹਾਨੂੰ ਹਰੇਕ ਦੁਕਾਨ ਤੇ ਫੁਲਕਾਰੀਆਂ ਮਿਲ ਜਾਣਗੀਆਂ ਟੰਗੀਆਂ ਹੋਈਆਂ। ਲਓ, ਬਾਕੀ ਆਹ ਦੇਖੋ, ਇੱਧਰ ਦੇਖ ਸਕਦੇ ਹੋ, ਵਧੀਆ ਵਧੀਆ ਸੂਟ, ਜੁੱਤੀਆਂ। ਪੰਜਾਬੀ ਜੁੱਤੀਆਂ ਵਾਲੀਆਂ ਦੁਕਾਨਾਂ ਇੱਥੇ ਵੀ ਹੈਗੀਆਂ ਨੇ, ਐਵੇਂ ਨਹੀਂ ਹੈ ਗੱਲ ਵੀ ਇੱਥੇ ਨਹੀਂ ਹੈਗੀਆਂ। ਤੇ ਇੱਥੇ ਜਿਹੜੀ ਪਾਰਕਿੰਗ ਹੈ ਉਹਦੇ ਨਾਲ ਹੈਗੀਆਂ ਨੇ ਸੱਤ ਅੱਠ ਦੁਕਾਨਾਂ ਜੁੱਤੀਆਂ ਵਾਲੀਆਂ। ਬਾਕੀ ਆਹ ਬਾਈ ਹੁਣੀ ਵੀ ਦੇਖੋ, ਜਿਵੇਂ ਬਾਈ ਉਹਨਾਂ ਨੇ ਜੁੱਤੀਆਂ ਲਾਈਆਂ ਹੋਈਆਂ ਨੇ। ਲੈ ਪੰਜਾਬੀ।
ਜ਼ਿਆਦਾ ਵਾਲਾ ਬਣਾਉਂਦੇ ਹੀ ਨੇ।
ਕੀ ਪ੍ਰਾਈਸ ਆ ਬਾਈ ਜੁੱਤੀ ਦਾ?
ਇਹ ਚਾਰ ਸੌ ਪੰਜਾਹ।
ਚਾਰ ਸੌ ਪੰਜਾਹ, ਠੀਕ ਹੈ। ਡੇਲੀ ਡੇਲੀ ਠੀਕ ਹੈ ਬਾਈ।
ਇਹ ਪਿਓਰ ਜੁੱਤੀ ਲੈਦਰ ਦੀ ਹੈ ਜੀ, ਜਿੱਦਾਂ ਮਰਜ਼ੀ ਮੋੜੋ ਤੋੜੋ, ਸਾਡੀ ਖੁਦ ਦੀ ਬਣਦੀ ਹੈ ਜੀ।
ਅੱਛਾ, ਖੁਦ ਬਣਾਉਂਦੇ ਹੋ?
ਹਾਂਜੀ ਹਾਂਜੀ, ਡੇਲੀ ਪਰਮਾਨੈਂਟ ਵਿਕਦੀ ਹੈ।
ਠੀਕ ਹੈ। ਡੇਲੀ ਹੁੰਦੇ ਹੋ ਤੁਸੀਂ ਇੱਥੇ? ਠੀਕ ਹੈ, ਠੀਕ ਹੈ। ਆਹ ਦੇਖੋ ਬਈ ਪੰਜਾਬੀ ਜੁੱਤੀਆਂ ਬਾਈ ਕੋਲ। ਇਸ ਤਰ੍ਹਾਂ ਦਾ ਸਾਰਾ ਸਮਾਨ ਤੁਹਾਨੂੰ ਪਟਿਆਲੇ ਦੇ ਬਾਜ਼ਾਰ 'ਚ ਦੇਖਣ ਨੂੰ ਮਿਲ ਜੂ। ਬਾਕੀ ਨਾਲ ਬਾਈ ਕੋਲ ਜਵੈਲਰੀ ਵਾਲਾ ਸਮਾਨ।
ਜੁਐਲਰੀ ਵੀ ਆਪਣੀ ਹੈ ਜੀ। ਇਹ ਮਹਿੰਦੀ ਮਹਿੰਦੀ ਵੀ ਸਾਡਾ ਭਰਾ ਹੀ ਲਾਉਂਦਾ।
ਠੀਕ ਹੈ। ਅੱਛਾ ਅੱਛਾ, ਲਓ ਜੀ।
ਇਹਦੇ ਦਾਦਾ ਜੀ ਕੰਮ ਕਰਿਆ ਕਰਦੇ ਸੀ ਜੁੱਤੀ ਦਾ ਕੰਮ।
ਕਿਵੇਂ ਕਿਵੇਂ ਬਾਈ?
ਇਹਦੇ ਦਾਦਾ ਜੀ ਕੰਮ ਕਰਿਆ ਕਰਦੇ ਸੀ, ਪੁਸ਼ਤੈਨੀ ਕੰਮ ਹੈ।
ਅੱਛਾ ਅੱਛਾ,
ਹੁਣ ਇਹਦੇ ਫਾਦਰ ਸਾਹਿਬ ਨੇ ਸੰਭਾਲਿਆ, ਹੁਣ ਇਹੀ ਉਹ ਕੰਮ ਕਰ ਰਿਹਾ।
ਹਾਂਜੀ।
ਕਹਿੰਦੇ ਆ ਨਾ, ਜੇ ਅਗਰ ਆਪਾਂ ਪੜ੍ਹੇ ਲਿਖੇ ਨਹੀਂ ਆ
ਮੈਂ ਹੁਣ ਕੰਮ ਕਰ ਰਿਹਾ
ਹੂੰ ਹੂੰ
ਤਾਂ ਵੀ ਆਪਣਾ ਕੰਮ ਵੀ ਆਪਾਂ ਹੱਥ ਦਾ ਕਰਕੇ ਕਾਮਯਾਬ ਹੋ ਸਕਦੇ ਆ।
ਠੀਕ ਹੈ, ਠੀਕ ਹੈ।
ਇਹ ਬੰਦਾ ਅੱਜ ਆਪਣਾ ਰੁਜ਼ਗਾਰ ਚਲਾ ਰਿਹਾ, ਬੇਸ਼ੱਕ ਪੜ੍ਹਿਆ ਲਿਖਿਆ ਨਹੀਂ ਹੈ, ਪਰ ਹੱਥ ਦਾ ਇਹਨੂੰ ਸਾਰਾ ਕੰਮ ਆਉਂਦਾ।
ਹਾਂਜੀ,
ਇਹ ਆਪਣੇ ਘਰੇ ਬਣਾ ਕੇ ਫੈਮਿਲੀ ਨਾਲ ਮਿਹਨਤ ਕਰਕੇ ਤੇ ਜੁੱਤੀਆਂ ਇੱਥੇ ਲਾ ਕੇ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ।
ਠੀਕ ਹੈ, ਠੀਕ ਹੈ। ਆ ਲਓ ਵੀ ਬਾਈ ਦੇਖੋ, ਆਪ ਬਣਾ ਕੇ ਜੁੱਤੀਆਂ ਤਿਆਰ ਕਰਦਾ।
ਸਾਰੀ ਫਿਰ।
ਕਿੰਨੇ ਸਾਲ ਹੋ ਗਏ ਬਾਈ ਤੁਹਾਨੂੰ ਕਾਹ ਕੰਮ ਕਰਦਿਆਂ ਨੂੰ?
ਮੇਰੇ ਫਾਦਰ ਸਾਹਿਬ ਨੂੰ ਤਾਂ ਹੋ ਗਏ ਚਾਲੀ ਸਾਲ ਜੀ, ਮੈਨੂੰ ਤਾਂ ਅੱਠ ਸਾਲ ਹੋਏ ਨੇ ਉਰੇ,
ਅੱਛਾ, ਫਾਦਰ ਸਾਹਿਬ ਕਰ। ਠੀਕ ਹੈ, ਠੀਕ ਹੈ। ਯਾਨੀ ਕਿ ਚਾਲੀ ਸਾਲ ਉਹਨਾਂ ਨੂੰ, ਅੱਠ ਸਾਲ ਤੁਹਾਨੂੰ, ਉਹੀ ਅੜਤਾਲੀ ਪੰਜਾਹ ਸਾਲ ਵਾਂਗ ਹੋ ਗਿਆ।
ਅੱਠ ਸਾਲ ਮੈਨੂੰ ਹੋ ਗਏ।
ਠੀਕ ਹੈ। ਕਿੰਨੀ ਕਿਰਾਏ ਜੁੱਤੀ ਕਿੰਨਾ ਟਾਈਮ ਚੱਲਦੀ ਹੈ, ਗਾਰੰਟੀ ਵਗੈਰਾ ਦੀ?
ਭਾਜੀ ਇਹ ਸਿਲਾਈ ਜੁੱਤੀ ਹੈ ਜੀ, ਇਹ ਚੱਲ ਜਾਂਦੀ ਹੈ ਪੰਜ ਛੇ ਮਹੀਨੇ।
ਅੱਛਾ, ਹੂੰ, ਠੀਕ, ਹੋਰ ਵੱਧ ਜਾਂਦੀ ਹੈ।
ਜੇ ਸੋਲ ਲਵਾਓਗੇ ਥੱਲੇ ਤਾਂ ਇਹਦੀ ਲਾਈਫ ਹੋਰ ਵੱਧ ਜਾਂਦੀ ਹੈ, ਸਾਲ ਵੱਧ ਜਾਂਦੀ ਹੈ, ਤਾਂ ਕਿ ਡੋਰ ਨਾ ਘਸੇ।
ਠੀਕ ਹੈ, ਠੀਕ ਹੈ।
ਆ ਡੋਰ ਘਸੇਗੀ ਤਾਂ ਜੁੱਤੀ ਉਖੜੇਗੀ, ਤਾਂ ਸੋਲ ਲਾ ਕੇ ਇਹਦੀ ਲਾਈਫ ਹੋਰ ਵੱਧ ਜਾਂਦੀ ਹੈ।
ਹਾਂਜੀ। ਇਹ ਕੁੜੀਆਂ ਵਾਲੀਆਂ ਹੁੰਦੀਆਂ ਨੇ ਜਾਂ ਮੁੰਡਿਆਂ ਵਾਲੀਆਂ ਵੀ?
ਮੁੰਡਿਆਂ ਵਾਲੀ ਹੁੰਦੀ ਹੈ ਸਾਡੀ ਦੁਕਾਨ ਤੇ, ਉਹ ਕੁੜੀਆਂ ਦੀ ਵੈਰਾਈਟੀ ਹੋਣੀ ਹੈ, ਕਿਉਂਕਿ ਸਾਰਾ ਬਾਜ਼ਾਰ ਹੀ ਕੁੜੀਆਂ ਦਾ ਅੱਜ ਕੱਲ੍ਹ।
ਦੁਕਾਨ ਤੇ ਦੁਕਾਨ। ਠੀਕ ਹੈ, ਠੀਕ ਹੈ, ਠੀਕ। ਹਾਂ ਹਾਂ, ਸਹੀ ਹੈ। ਲਓ ਵੀ ਦੇਖੋ, ਐਵੇਂ ਸਾਰੀਆਂ ਦੁਕਾਨਾਂ ਨੇ ਬਾਜ਼ਾਰ ਦੇ ਵਿੱਚ। ਬਾਕੀ ਅੱਗੇ ਨੂੰ ਚੱਲਦੇ ਆਂਗੇ ਆਪਾਂ ਹੋਰ। ਆਹ ਆ ਗਈਆਂ ਜਿਵੇਂ ਸੂਟਾਂ ਵਾਲੀਆਂ ਦੁਕਾਨਾਂ। ਆਹ ਦੇਖੋ ਸੂਟ ਲਾਏ ਪਏ। ਬਾਕੀ ਜਵੈਲਰੀ ਜਿਵੇਂ ਉਹ ਬਾਈ ਨੇ ਲਾਈ ਹੋਈ ਸੀ ਪਿੱਛੇ ਬਾਹਰ ਕੱਢ ਕੇ, ਉਵੇਂ ਬਹੁਤ ਸਾਰੀਆਂ ਦੁਕਾਨਾਂ ਨੇ ਲਾਈ ਹੋਈ ਹੈ ਕੁੜੀਆਂ ਵਾਲਾ ਸਮਾਨ।
ਜੁੱਤੀ ਦਾ ਬਹੁਤ ਮਾਰਕੀਟ ਆ।
ਕਿਵੇਂ ਬਾਈ?
ਮੈਂ ਜੁੱਤੀ ਦਾ ਬਹੁਤ ਆ ਪਟਿਆਲੇ 'ਚ।
ਹਾਂ, ਜੁੱਤੀ ਬਹੁਤ ਆ ਪਟਿਆਲੇ 'ਚ, ਸਾਰਾ ਕੁਝ ਇਹ ਕੱਪੜਾ ਵੀ ਬਹੁਤ ਆ।
ਕੱਪੜਾ ਵੀ ਬਹੁਤ ਆ, ਜੁੱਤੀ ਦਾ ਨਜ਼ਾਰਾ ਆ।
ਆਹ ਦੇਖੋ, ਆਹ ਬਾਈ ਨੇ ਵੀ ਲਾਏ ਹੋਏ ਨੇ, ਦੇਖੋ ਕੁੜੀਆਂ ਵਾਲਾ ਸਮਾਨ ਸਾਰਾ, ਜਵੈਲਰੀ ਹੈ ਨਾ। ਆਹ ਦੇਖੋ ਦੁਕਾਨਾਂ ਦੇਖ ਸਕਦੇ ਹੋ ਤੁਸੀਂ। ਤੇ ਉਰੀ ਏਸੀ ਮਾਰਕੀਟ ਵੀ ਇਹਦੇ ਬਾਜ਼ਾਰ ਦੇ ਵਿੱਚ ਆ, ਉਹ ਵੀ ਆਪਾਂ ਦਿਖਾਵਾਂਗੇ। ਏਸੀ ਮਾਰਕੀਟ ਕਿਹਾ ਜਾਂਦਾ ਉਹਨੂੰ। ਬਾਕੀ ਆ ਇੱਕ ਹੋਰ ਆ ਗਈ ਜੁੱਤੀਆਂ ਵਾਲੀ ਦੁਕਾਨ, ਦੇਖੋ ਆਹ ਲੈ ਜੁੱਤੀਆਂ ਲਾਈਆਂ ਹੋਈਆਂ ਬਾਈ ਨੇ।
ਆ ਫੇਰ ਆ ਗਈ ਕੁੜੀਆਂ ਵਾਲੀ ਜਵੈਲਰੀ ਵਾਲੀ, ਕੰਨਾਂ 'ਚ ਪਾਉਣ ਵਾਲੇ, ਕੁੜੀਆਂ ਦਾ ਜ਼ਿਆਦਾ ਸਮਾਨ ਆ ਨਾ।
ਹੂੰ
ਆ ਸ਼ਾਲ, ਫੁਲਕਾਰੀਆਂ, ਸੂਟ। ਆ ਬਾਈ ਨੇ ਵੀ ਲਾਏ ਹੋਏ ਨੇ, ਦੇਖੋ ਸੂਟ ਲੈ।
ਹੂੰ
ਸਾਰਾ ਬਾਈ ਪਟਿਆਲੇ ਦਾ ਬਾਜ਼ਾਰ ਆ ਇਹ, ਮੇਨ ਬਾਜ਼ਾਰ ਇਹੀ ਆ ਪਟਿਆਲੇ ਦਾ, ਤੇ ਜਿੱਥੇ ਮਤਲਬ ਜ਼ਿਆਦਾਤਰ ਇੱਥੇ ਹੀ ਆਉਂਦੇ ਨੇ ਲੋਕ ਸ਼ਾਪਿੰਗ ਵਾਸਤੇ। ਏਸੀ ਮਾਰਕੀਟ ਚੋਂ ਬਹੁਤ ਕਰਦੇ ਨੇ ਅਮਰਤ ਬਾਈ ਸ਼ਾਪਿੰਗ ਲੋਕ।
ਅੱਛਾ। ਪਟਿਆਲੇ ਦਾ ਹਰ ਇੱਕ ਚੀਜ਼ ਆ, ਜਿਹੜੀ ਮਰਜ਼ੀ ਲੈ ਲਾ।
ਹਾਂ, ਜਿਹੜੀ ਮਰਜ਼ੀ। ਆਹ ਫੇਰ ਆ ਆ ਗਈਆਂ ਦੁਕਾਨਾਂ ਝੁਮਕੇ ਵਗੈਰਾ। ਤੇ ਇਧਰੋਂ ਸਾਹਮਣੇ ਹੀ ਕਿਲ੍ਹਾ ਵੀ ਆ ਜਾਂਦਾ ਪਟਿਆਲੇ ਦਾ, ਤੇ ਕਿਲ੍ਹੇ ਦੀ ਵੀਡੀਓ ਆਪਾਂ ਅਲੱਗ ਤੋਂ ਪਾਈ ਹੋਈ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਵੈਸੇ ਆਹ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਕਿਲ੍ਹਾ। ਤੇ ਆ ਇੱਧਰ ਵੀ ਦੇਖੋ ਚੁੰਨੀਆਂ ਆ ਗਈਆਂ, ਜਿਵੇਂ ਸੂਟਾਂ ਵਾਲੀਆਂ ਦੁਕਾਨਾਂ। ਇੱਧਰ ਵੀ ਜਾਵਾਂਗੇ ਆਪਾਂ, ਪਹਿਲਾਂ ਆਹ ਸਾਰਾ ਮਾਰਕੀਟ ਇੱਧਰੋਂ ਸਿਰੇ ਤੱਕ ਆਪਾਂ ਇੱਕ ਵਾਰ ਦਿਖਾਇਆ ਜੀ ਤੁਹਾਨੂੰ ਮਾਰਕੀਟ ਸਾਰੀ। ਆ ਦੁਕਾਨਾਂ ਪੈਂਟਾਂ ਸ਼ਰਟਾਂ ਵਾਲੀਆਂ, ਸੂਟਾਂ ਵਾਲੀ ਦੁਕਾਨ ਆ ਗਈ ਦੇਖੋ ਲੈ। ਤੇ ਸਾਹਮਣੇ ਇੱਥੋਂ ਕਿਲ੍ਹੇ ਦੀ ਆ ਜਿਹੜੀ ਉਹ ਕੰਧ ਸ਼ੁਰੂ ਹੋ ਜਾਂਦੀ ਆ, ਕਿਲ੍ਹੇ ਦੀ ਚਾਰ ਦੀਵਾਰੀ ਸ਼ੁਰੂ ਹੋ ਜਾਂਦੀ ਆ। ਬਾਕੀ ਇੱਥੇ ਵੀ ਸਾਰੀਆਂ ਸੂਟਾਂ ਵਾਲੀਆਂ ਦੁਕਾਨਾਂ ਆ ਗਈਆਂ ਲਓ। ਇੱਧਰ ਵੀ ਸੂਟ, ਚੁੰਨੀਆਂ ਆ, ਪਰਸਾਂ ਵਾਲੀਆਂ, ਜੁੱਤੀਆਂ ਵਾਲੀਆਂ।
ਬਹੁਤ ਵੱਡੀ ਮਾਰਕੀਟ ਆ, ਲਹਿੰਗੇ ਲੂੰਗੇ ਲਹਿੰਗੇ ਹੋਵੇ, ਮੈਂ ਲਹਿੰਗੇ ਲੂੰਗੇ ਦੀ ਮਾਰਕੀਟ।
ਕਿਵੇਂ ਬਾਈ? ਹਾਂ, ਸਾਰਾ ਸਾਰਾ ਕੁਛ ਆ ਮਾਰਕੀਟ 'ਚ। ਆਹ ਲੈ ਦੇਖ ਸਕਦੇ ਹੋ ਸੂਟ।
ਕਿਲਾ ਕਹਾਂ ਆਊ ਨਾ।
ਹਾਂ, ਕਿਲ੍ਹਾ ਆ ਗਿਆ ਸਾਹਮਣੇ ਬਸ, ਉਹ ਜਿਹੜੀ ਚਿੱਟੀ ਜੀ ਕੰਧ ਆ ਕਿਲ੍ਹੇ ਦੀ ਆ।
ਅੱਛਾ ਅੱਛਾ।
ਤੇ ਉਹ ਕਿਲ੍ਹੇ ਆਹ ਦੇਖੋ, ਇੱਥੇ ਵੀ ਦੇਖ ਸਕਦੇ ਹੋ ਤੁਸੀਂ। ਬਾਕੀ ਉਰੇ ਖਾਣ ਪੀਣ ਵਾਲੇ ਵੀ ਖੜੇ ਹੁੰਦੇ ਨੇ, ਜਿਵੇਂ ਆਹ ਬਾਈ ਨੇ ਦੁਕਾਨ ਲਾਈ ਹੋਈ ਆ ਹਨਾ, ਉਹ ਉਧਰ ਕੁਲਚੇ ਵਾਲਾ ਬਾਈ ਖੜਾ। ਜਿਵੇਂ ਮਾਰਕੀਟ ਦੇ ਵਿੱਚ ਖਾਣ ਪੀਣ ਵਾਲੇ ਵੀ ਹੁੰਦੇ ਨੇ। ਆਹ ਜਿਹੜੀਆਂ ਸਾਹਮਣੇ ਆਹ ਕੰਧ ਆ ਗਈ ਚਿੱਟੀ ਜਿਹੀ, ਇਹ ਕਿਲ੍ਹੇ ਦੀ ਕੰਧ ਆ ਗਈ। ਤੇ ਦੁਕਾਨਾਂ ਨੇ ਜਿਹੜੀਆਂ ਵੀ ਕਿਲ੍ਹੇ ਦੀਆਂ ਹੀ ਨੇ, ਕਿਲ੍ਹੇ ਦੇ ਵਿੱਚੋਂ ਹੀ ਕੱਢੀਆਂ ਹੋਈਆਂ ਨੇ ਬਾਹਰ। ਬਹੁਤ ਵੱਡਾ ਇਹ ਬਾਜ਼ਾਰ ਆ, ਤੇ ਹੁਣ ਕਿਲ੍ਹੇ ਦੇ ਨਾਲ ਨਾਲ ਸਾਰੀਆਂ ਦੁਕਾਨਾਂ ਹੋਣਗੀਆਂ। ਇੱਧਰ ਵੀ ਕੱਪੜਿਆਂ ਵਾਲੀਆਂ ਆ ਗਈਆਂ, ਆ ਗੋਲ ਗੱਪੇ ਵਾਲੀ ਲਾਈ ਹੋਈ ਆ ਬਾਈ ਨੇ। ਆ ਬੈਗਾਂ ਵਾਲੀਆਂ ਦੁਕਾਨਾਂ, ਕੱਪੜੇ ਵਾਲੀਆਂ, ਪੈਂਟਾਂ, ਟੀ ਸ਼ਰਟਾਂ।
ਹਾਂ, ਸਾਰਾ ਨਾਲ ਨਾਲ ਕਿਲ੍ਹਾ ਆ ਗਿਆ, ਕਿਲ੍ਹਾ ਮੁਬਾਰਕ, ਸ਼ਾਹੀ ਕਿਲ੍ਹਾ ਪਟਿਆਲੇ ਦਾ। ਤੇ ਬੱਸ ਸਟੈਂਡ ਤੋਂ ਆਰਾਮ ਨਾਲ ਤੁਸੀਂ ਆ ਸਕਦੇ ਹੋ, ਆਟੋ ਵਗੈਰਾ ਮਿਲ ਜਾਂਦੇ ਨੇ। ਅਦਾਲਤ ਬਾਜ਼ਾਰ, ਕਿਲ੍ਹਾ ਮਾਰਕੀਟ ਕਹਿ ਕੇ, ਅਦਾਲਤ ਬਾਜ਼ਾਰ ਕਹਿ ਕੇ ਆ ਸਕਦੇ ਹੋ ਤੁਸੀਂ। ਇੱਧਰ ਆ ਗਈ ਦੇਖੋ ਪੰਜਾਬੀ ਜੁੱਤੀਆਂ ਵਾਲੀ ਦੁਕਾਨ। ਵੈਸੇ ਮਾਰਕੀਟ ਦੇ ਵਿੱਚ ਵੀ ਬਹੁਤ ਨੇ ਦੁਕਾਨਾਂ ਪੰਜਾਬੀ ਜੁੱਤੀ ਵਾਲੀਆਂ, ਤੇ ਬਾਹਰ-ਬਾਹਰ ਵੀ ਹੈਗੀਆਂ ਨੇ ਕਾਫੀ ਦੁਕਾਨਾਂ।
ਅੱਗੇ ਆਪਾਂ ਇੱਧਰ ਨੂੰ ਜਾਣਾ।
ਹਾਂ ਬਾਈ, ਅੱਗੇ ਸੱਜੇ ਹੱਥ ਜਾਣਾ ਕਿਲ੍ਹੇ ਵੱਲ ਨੂੰ। ਆਹ ਵੀ ਇੱਕ ਚੌਂਕ ਜਿਹਾ ਪੈ ਜਾਂਦਾ ਇੱਥੇ। ਇੱਥੇ ਵੀ ਕਾਫੀ ਆਦ ਦੁਕਾਨਾਂ ਵਾਲਿਆਂ ਨੇ ਬਾਹਰ ਕੱਢ ਕੇ ਲਾਈਆਂ ਹੋਈਆਂ ਨੇ ਜੁੱਤੀਆਂ, ਦੇਖੋ ਜਿਵੇਂ ਆਹ ਸਾਹਮਣੇ ਨੇ ਹਨਾ। ਇਹ ਮਾਰਕੀਟ 'ਚ ਸਾਰੀਆਂ ਜਵੈਲਰੀ ਵਾਲੀਆਂ ਦੁਕਾਨਾਂ ਨੇ, ਕੱਪੜੇ ਵਾਲੀਆਂ ਨੇਗੀਆਂ। ਆ ਇੱਥੇ ਦੇਖੋ ਜਿਵੇਂ ਆਹ ਜਵੈਲਰੀ, ਇੱਧਰ ਵੀ ਨਾਲ ਦੀ ਨਾਲ ਜਵੈਲਰੀ ਵਾਲੀਆਂ ਦੁਕਾਨਾਂ ਆ ਗਈਆਂ। ਬਾਕੀ ਇੱਧਰ ਕਿਲ੍ਹਾ ਆ ਗਿਆ, ਕਿਲ੍ਹੇ ਦਾ ਮੇਨ ਗੇਟ ਵੀ ਦਿਖਾਉਂਦੇ ਆ। ਮਾਰਕੀਟ ਦੇ ਨਾਲ ਆ ਇਹ ਕਿਲ੍ਹਾ, ਤਾਂ ਹੀ ਕਰਕੇ ਕਿਲ੍ਹਾ ਮਾਰਕੀਟ ਕਿਹਾ ਜਾਂਦਾ ਇਹ ਮਾਰਕੀਟ ਨੂੰ। ਲਓ ਜੀ, ਬਹੁਤ ਖੂਬਸੂਰਤ ਮਾਰਕੀਟ ਹੈ ਪਟਿਆਲੇ ਦੀ। ਆ ਜੁੱਤੀਆਂ ਵਾਲੀ ਵੀ ਆ ਗਈ ਇੱਧਰ ਦੁਕਾਨ ਆ। ਆਹ ਦੇਖੋ ਕੱਪੜੇ, ਚੁੰਨੀਆਂ, ਸੂਟ।
ਗਰਮੀ ਹੋ ਗਈ ਯਾਰ।
ਹਾਂ, ਆ ਹੋਰ ਵਿਆਹਾਂ ਵਾਲਾ ਸਮਾਨ ਆ ਗਿਆ ਸਾਰਾ, ਜਾਗੋ ਵਿਆਹਾਂ 'ਚ ਜਿਹੜਾ ਵਰਤਿਆ ਜਾਂਦਾ ਸਾਰਾ ਸਮਾਨ। ਆ ਇੱਧਰ ਜਵੈਲਰੀ ਵਾਲੀਆਂ ਆ ਗਈਆਂ ਦੁਕਾਨਾਂ। ਆ ਆ ਗਿਆ ਕਿਲ੍ਹੇ ਦਾ ਮੇਨ ਗੇਟ, ਇਹ ਮੇਨ ਦਰਵਾਜ਼ਾ ਕਿਲ੍ਹੇ ਦਾ। ਤੇ ਇਹ ਤੋਂ ਅੱਗੇ ਵੀ ਹੈਗੀ ਮਾਰਕੀਟ, ਅੱਗੇ ਨੂੰ ਪਾਸੇ ਪਾਸੇ ਨੂੰ ਵੀ ਦੁਕਾਨਾਂ ਨੇ, ਉਹ ਵੀ ਆਪਾਂ ਦੇਖਾਂਗੇ। ਆਹ ਦੇਖੋ ਮੇਨ ਗੇਟ ਆ ਇਹ ਕਿਲ੍ਹੇ ਦਾ। ਇਹਦੀ ਆਪਾਂ ਅਲੱਗ ਤੋਂ ਵੀਡੀਓ ਅਪਲੋਡ ਕੀਤੀ ਹੋਈ ਆ ਕਿਲ੍ਹੇ ਦੀ, ਉਹ ਤੁਸੀਂ ਦੇਖ ਸਕਦੇ ਹੋਗੇ। ਇੱਥੇ ਵੀ ਦੇਖੋ ਸੂਟਾਂ ਵਾਲੀਆਂ ਦੁਕਾਨਾਂ ਲੈ, ਚੁੰਨੀ ਵਾਲੀਆਂ। ਇੱਧਰ ਸਾਹਮਣੇ ਬਹੁਤ ਨੇ ਦੁਕਾਨਾਂ। ਲਓ ਸੂਟ, ਫੁਲਕਾਰੀਆਂ।
ਫੁਲਕਾਰੀਆਂ,
ਇਹ ਕਿਲੇ ਦੇ ਨਾਲ ਨਾਲ ਇਸ ਤਰ੍ਹਾਂ ਦੀਆਂ ਦੁਕਾਨਾਂ ਨੇ ਸਾਰੀਆਂ। ਲੈ
ਲਹਿੰਗੇ।
ਲਹਿੰਗੇ ਹੋ ਗਏ, phulkari ਬਹੁਤ ਆ। ਆਹ ਦੇਖੋ ਸਾਰੀਆਂ ਜਿਹੜੀਆਂ ਡਿਸਪਲੇ ਕੀਤੀਆਂ ਹੋਈਆਂ ਨੇ ਫੁਲਕਾਰੀਆਂ ਹੀ ਨੇ। ਬਾਕੀ ਹੋਰ ਮਾਰਕੀਟ ਆ ਜਾਂਦੀ ਆ ਸਾਰੀ। ਆ ਦੇਖੋ ਜਿਵੇਂ ਬਰਤਨ ਵਾਲੀਆਂ ਦੁਕਾਨਾਂ ਆ ਗਈਆਂ ਹਨਾ। ਆ ਫੇਰ ਸੂਟਾਂ ਵਾਲੀ ਦੁਕਾਨ ਆ। ਬਹੁਤ ਇਹ ਵੱਡਾ ਬਾਜ਼ਾਰ ਹੈ ਤੇ ਕਾਫੀ ਟਾਈਮ ਲੱਗ ਜਾਂਦਾ ਸਾਰਾ ਬਾਜ਼ਾਰ ਘੁੰਮਣ ਨੂੰ, ਤੇ ਸ਼ਾਮ ਨੂੰ ਤੇ ਇੱਥੇ ਹੋਰ ਵੀ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਆ। ਤੇ ਐਤਵਾਰ ਵਾਲੇ ਦਿਨ ਇੱਥੇ ਸੇਲ ਲੱਗਦੀ ਆ, ਉਹਦਾ ਵੀ ਆਪਾਂ ਅਲੱਗ ਤੋਂ ਵਲੌਗ ਅਪਲੋਡ ਕਰਾਂਗੇ। ਉੱਥੇ ਕੱਪੜੇ ਕਾਫੀ ਸਸਤੇ ਹੁੰਦੇ ਨੇ, ਆਫ ਲੱਗੀ ਹੁੰਦੀ ਆ ਕੱਪੜਿਆਂ ਤੇ। ਆ ਫੇਰ ਸੂਟਾਂ ਵਾਲੀ ਦੁਕਾਨ ਆ ਗਈ ਦੇਖੋ ਲੈ। ਤੇ ਇੱਥੇ ਤੱਕ ਇਹ ਸਾਰੀਆਂ ਦੁਕਾਨਾਂ ਨੇ। ਹੁਣ ਆਪਾਂ ਇਹ ਤੋਂ ਬਾਅਦ ਚੋਂ ਚੱਲਾਂਗੇ ਏਸੀ ਮਾਰਕੀਟ ਦੇ ਵਿੱਚ। ਆਹ ਵੀ ਇੱਕ ਚੌਂਕ ਬਣ ਗਿਆ ਅੱਗੇ ਆ ਕੇ, ਇੱਥੇ ਸਾਰੀਆਂ ਇਹ ਭਾਂਡੇ ਵਾਲੀਆਂ, ਬਰਤਨ ਵਾਲੀਆਂ ਦੁਕਾਨਾਂ ਨੇ। ਤੇ ਇੱਥੋਂ ਵਾਪਸ ਚੱਲਦੇ ਹਾਂ ਆਪਾਂ ਪਿੱਛੇ ਨੂੰ ਤੇ ਸਾਰਾ ਦਿਖਾਵਾਂਗੇ ਏਸੀ ਮਾਰਕੀਟ। ਤੇ ਇੱਧਰ ਵੀ ਦੇਖੋ ਆ ਜਿਵੇਂ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ। ਆਹ ਬਾਈ ਉਹਨਾਂ ਨੇ ਵੀ ਦੇਖੋ ਸੂਟ ਜਿਵੇਂ ਬਾਹਰ ਲਾਏ ਹੋਏ ਨੇ ਕੱਢ ਕੇ। ਤੇ ਇੱਥੇ ਵੀ ਜੁੱਤੀਆਂ ਵਾਲੀਆਂ ਦੁਕਾਨਾਂ ਹੈਗੀਆਂ ਨੇ। ਆਹ ਦੇਖੋ ਉਰੇ ਵੀ ਆ ਗਈਆਂ ਕਾਫੀ ਦੁਕਾਨਾਂ ਇਕੱਠੀਆਂ ਹੀ ਜੁੱਤੀਆਂ ਵਾਲੀਆਂ, ਪੰਜਾਬੀ ਜੁੱਤੀਆਂ ਲਓ। ਬਹੁਤ ਦੁਕਾਨਾਂ ਤੁਹਾਨੂੰ ਬਾਜ਼ਾਰ ਦੇ ਵਿੱਚ ਪੰਜਾਬੀ ਜੁੱਤੀਆਂ ਵਾਲੀਆਂ ਮਿਲ ਜਾਣਗੀਆਂ। ਸਪੈਸ਼ਲ ਜੁੱਤੀ ਹੁੰਦੀ ਆ ਪਟਿਆਲੇ ਦੀ ਜਿਹੜੀ ਪੰਜਾਬੀ ਹੁੰਦੀ ਆ। ਆਹ ਦੇਖੋ ਜਿਵੇਂ ਸੱਤ ਅੱਠ ਦੁਕਾਨਾਂ ਇਕੱਠੀਆਂ ਹੀ ਆ ਗਈਆਂ ਹਨਾ। ਲਓ ਜੀ, ਇੱਧਰ ਵੀ ਸਾਰੀਆਂ ਪੰਜਾਬੀ ਜੁੱਤੀਆਂ ਵਾਲੀਆਂ ਦੁਕਾਨਾਂ ਨੇ, ਅੱਗੇ ਤੱਕ ਨੇ ਇਹ। ਹੋਣਗੀਆਂ ਬਈ ਅਮਰਤ ਨਾ ਦਸ ਬਾਰਾਂ ਦੁਕਾਨਾਂ ਇਕੱਠੀਆਂ।
ਹਾਂ, ਵੱਧ ਹੋਣਗੀਆਂ ਦਸ ਬਾਰਾਂ ਤਾਂ ਆ ਇਕੱਠੀਆਂ ਹੀ ਗਈ।
ਹਾਂ, ਆਹ ਦੇਖੋ ਆਹ ਵੀ ਦੁਕਾਨ ਜਿਵੇਂ ਪੰਜਾਬੀ ਜੁੱਤੀਆਂ ਵਾਲੀ ਆ ਗਈ।
ਹੋ ਇਹੀ ਮਾਰਕੀਟ।
ਹਾਂ, ਤੇ ਹੁਣ ਆਪਾਂ ਚੱਲਦੇ ਹਾਂ ਏਸੀ ਮਾਰਕੀਟ ਵੱਲ। ਹੁਣ ਆਪਾਂ ਚੱਲਦੇ ਹਾਂ ਏਸੀ ਮਾਰਕੀਟ ਦੇ ਵਿੱਚ, ਏਸੀ ਮਾਰਕੀਟ ਦਿਖਾਵਾਂਗੇ ਤੁਹਾਨੂੰ। ਆਹ ਸਾਰਾ ਬਾਜ਼ਾਰ ਆਪਾਂ ਦਿਖਾਤਾ। ਆਹ ਦੇਖੋ ਬੋਰਡ ਆ ਗਿਆ ਜਿਵੇਂ ਏਸੀ ਮਾਰਕੀਟ ਦਾ। ਤੇ ਇਹਦੇ ਅੰਦਰ ਵੀ ਉਸੇ ਤਰ੍ਹਾਂ ਸ਼ਾਪਸ ਨੇ ਸਾਰੀਆਂ, ਕੱਪੜੇ ਵਾਲੀਆਂ ਦੁਕਾਨਾਂ ਹੋ ਗਈਆਂ ਜਿਵੇਂ ਸਾਰੇ ਬਾਜ਼ਾਰ ਦੇ ਵਿੱਚ ਨੇ। ਆਹ ਦੇਖ ਸਕਦੇ ਹੋ ਤੁਸੀਂ ਆਲੇ ਦੁਆਲੇ ਆਹ ਵੀ ਸਾਰੀਆਂ ਦੇਖੋ ਸੂਟ, ਚੁੰਨੀਆਂ। ਇਹ ਵੀ ਕਾਫੀ ਮਸ਼ਹੂਰ ਮਾਰਕੀਟ ਹੈ। ਇਹ ਅਦਾਲਤ ਬਾਜ਼ਾਰ ਦੇ ਵਿੱਚ ਹੈ ਏਸੀ ਮਾਰਕੀਟ। ਕਾਫੀ ਵੱਡੀਆਂ ਵੱਡੀਆਂ ਉਰੇ ਦੁਕਾਨਾਂ ਨੇ, ਕੱਪੜੇ ਵਾਲੀਆਂ ਹੋ ਗਈਆਂ ਜਿਵੇਂ ਆਹ ਦੇਖ ਸਕਦੇ ਹੋ ਤੁਸੀਂ। ਲੈ ਦੋ ਤਿੰਨ ਮੰਜ਼ਿਲਾਂ ਨੇ ਇਸ ਮਾਰਕੀਟ ਦੀਆਂ, ਉੱਪਰ ਨੂੰ ਪੌੜੀਆਂ ਵੀ ਜਾਂਦੀਆਂ ਨੇ। ਇਹ ਵੀ ਆਪਾਂ ਜਾਵਾਂਗੇ, ਪਹਿਲਾਂ ਨੀਚੋਂ ਸਾਰਾ ਆਪਾਂ ਘੁੰਮਦੇ ਆਂਗੇ। ਜੁਐਲਰੀ ਵਾਲੀਆਂ ਸ਼ਾਪਸ ਆ ਗਈਆਂ ਜਿਵੇਂ ਤੁਸੀਂ ਦੇਖ ਸਕਦੇ ਹੋ। ਹਾਂ, ਤਿੰਨ ਫਲੋਰ ਨੇ ਇਹ ਮਾਰਕੀਟ ਦੇ। ਆ ਲਹਿੰਗੇ ਆ ਗਏ ਸਾਹਮਣੇ, ਹਾਂ ਹੋਰ ਆ ਗਈਆਂ ਇੱਧਰ ਦੁਕਾਨਾਂ ਸੂਟਾਂ ਵਾਲੀਆਂ ਆ ਗਈਆਂ ਦੇਖੋ। ਤੇ ਹੁਣ ਆਪਾਂ ਉੱਪਰਲੇ ਫਲੋਰ ਤੇ ਚੱਲਦੇ ਹਾਂ। ਆ ਉੱਪਰ ਨੂੰ ਰਾਸਤਾ ਜਾਂਦਾ ਇੱਥੇ ਮਾਰਕੀਟ ਦੇ। ਬਾਕੀ ਆ ਸਾਰੀਆਂ ਦੁਕਾਨਾਂ ਤੁਹਾਨੂੰ ਨੀਚੇ ਦਿਖਾਈਆਂ ਹੀ ਨੇ ਆਪਾਂ ਹਨਾ। ਉਸੇ ਤਰ੍ਹਾਂ ਉੱਪਰ ਵੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਕੱਪੜੇ ਵਾਲੀਆਂ। ਲਓ ਜੀ, ਇੱਥੇ ਵੀ ਸਾਰੀਆਂ ਦੁਕਾਨਾਂ ਨੇ। ਆ ਜਿਵੇਂ ਪੈਂਟਾਂ ਆ ਗਈਆਂ ਦੇਖੋ ਜੈਂਟਸ ਵਾਲੀਆਂ, ਆਹ ਲਓ ਦੇਖ ਸਕਦੇ ਹੋ। ਇਸ ਤਰ੍ਹਾਂ ਵੀ ਇੱਥੇ ਸਮਾਨ ਲਾਇਆ ਹੁੰਦਾ ਕੱਢ ਕੇ, ਜਿਵੇਂ ਐਨਕਾਂ ਲਾਈਆਂ ਹੋਈਆਂ ਨੇ। ਹੋਰ ਕੁੜੀਆਂ ਵਾਲਾ ਸਮਾਨ ਆ ਗਿਆ ਸਾਰਾ ਦਾ, ਆਹ ਵੀ ਦੇਖ ਸਕਦੇ ਹੋ। ਹਾਂ ਬਾਈ, ਉੱਪਰ ਚੱਲਦੇ ਹਾਂ ਬਸ ਇੱਧਰ ਦੀ ਘੁੰਮ ਕੇ। ਆਹ ਬੈਲਟਾਂ ਵਾਲੀ ਆ ਗਈ ਦੁਕਾਨ, ਘੜੀਆਂ ਵਾਲੀ। ਆਹ ਦੇਖੋ ਕੱਪੜੇ ਜਿਵੇਂ ਟੰਗੇ ਹੋਏ ਨੇ ਹਨਾ ਬਾਹਰ। ਆਹ ਵੀ ਕੱਪੜਿਆਂ ਵਾਲੀ ਆ ਗਈ ਸ਼ਾਪ। ਤੇ ਹੁਣ ਉੱਪਰ ਨੂੰ ਚੱਲਦੇ ਹਾਂ ਆਪਾਂ ਤੇ ਉੱਪਰੋਂ ਦਿਖਾਉਂਦੇ ਹਾਂ ਮਾਰਕੀਟ ਤੁਹਾਨੂੰ ਸਾਰੀ। ਤੇ ਇੱਥੇ ਵੀ ਦੇਖ ਸਕਦੇ ਹੋ ਤੁਸੀਂ ਆਹ ਜੁੱਤੀਆਂ ਲਾਈਆਂ ਹੋਈਆਂ। ਇਸ ਤਰ੍ਹਾਂ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ। ਆ ਉੱਪਰ ਵਾਲਾ ਲਾਸਟ ਫਲੋਰ ਆ ਗਿਆ। ਦੋ ਤਿੰਨ ਫਲੋਰ ਨੇ ਇਹ ਮਾਰਕੀਟ ਦੇ। ਇੱਥੇ ਵੀ ਦੇਖ ਸਕਦੇ ਹੋ ਲੈ ਕੱਪੜੇ ਵਾਲੀਆਂ ਦੁਕਾਨਾਂ, ਮੁੰਡੇ ਵਾਲੇ ਕੁੜੀਆਂ ਵਾਲੇ ਕੱਪੜੇ ਸਾਰੇ ਇਹ ਮਾਰਕੀਟ ਦੇ ਵਿੱਚ ਆਪਾਂ ਨੂੰ ਮਿਲ ਜਾਣਗੇ। ਆ ਇੱਧਰ ਵੀ ਦੇਖੋ ਕੱਪੜੇ ਵਾਲੀਆਂ ਆ ਗਈਆਂ।
ਤੇ ਐਵੇਂ ਕਰਕੇ ਇਹ ਸਾਰੀ ਮਾਰਕੀਟ ਹੈ, ਦੋ ਤਿੰਨ ਫਲੋਰ ਨੇ ਇਸ ਮਾਰਕੀਟ ਦੇ। ਤੇ ਹੁਣ ਆਪਾਂ ਚੱਲਦੇ ਹਾਂ ਨੀਚੇ ਵੱਲ ਨੂੰ। ਸਾਰੀ ਤੁਹਾਨੂੰ ਏਸੀ ਮਾਰਕੀਟ ਆਪਾਂ ਦਿਖਾਈ ਆ, ਸਾਰੀਆਂ ਦੁਕਾਨਾਂ ਇਹਦੇ ਵਿੱਚ ਦਿਖਾਤੀਆਂ। ਤੇ ਹੁਣ ਆਪਾਂ ਚੱਲਾਂਗੇ ਦੂਸਰੇ ਪਾਸੇ ਜਿੱਧਰ ਪੰਜਾਬੀ ਜੁੱਤੀਆਂ ਵਾਲੀਆਂ ਸ਼ਾਪਸ ਨੇ। ਵੈਸੇ ਤਾਂ ਤੁਹਾਨੂੰ ਦਿਖਾਈਆਂ ਨੇ ਪਹਿਲਾਂ ਵੀ, ਤੇ ਹੋਰ ਸ਼ਾਪਸ ਵੀ ਦਿਖਾਉਣੇ ਆਪਾਂ। ਪਾਰਕਿੰਗ ਦੇ ਨਾਲ ਹੀ ਪੰਜਾਬੀ ਜੁੱਤੀਆਂ ਵਾਲੀਆਂ ਦੁਕਾਨਾਂ ਨੇਗੀਆਂ, ਉਹ ਵੀ ਆਪਾਂ ਦਿਖਾਉਣੇ ਆ। ਇੱਧਰੋਂ ਸਾਰੀ ਮਾਰਕੀਟ ਦੇਖ ਕੇ ਆਪਾਂ ਆ ਗਏ ਤੇ ਹੁਣ ਚੱਲਦੇ ਹਾਂ ਡਾਇਮੰਡ ਪਲਾਜ਼ਾ ਦੇ ਅੰਦਰ। ਤੇ ਇੱਥੇ ਵੀ ਸਾਰਾ ਵੱਡੀਆਂ ਵੱਡੀਆਂ ਦੁਕਾਨਾਂ ਨੇ, ਉਰੇ ਲਹਿੰਗੇ ਵਾਲੀਆਂ ਦੁਕਾਨਾਂ ਤੇ ਸ਼ੇਰਵਾਨੀ ਵਾਲੀਆਂ ਦੁਕਾਨਾਂ, ਵਿਆਹਾਂ ਦਾ ਸਮਾਨ ਸਾਰਾ ਮਿਲਦਾ ਡਾਇਮੰਡ ਪਲਾਜ਼ਾ ਦੇ ਵਿੱਚ। ਕਾਫੀ ਸਾਰੀਆਂ ਦੁਕਾਨਾਂ ਨੇ ਇਹਦੇ ਅੰਦਰ। ਆ ਦੇਖੋ ਜਿਵੇਂ ਆਹ ਸ਼ੇਰਵਾਨੀ ਰੱਖੀ ਹੋਈ ਆ, ਲਹਿੰਗਾ ਰੱਖਿਆ ਹੋਇਆ, ਇਸ ਤਰ੍ਹਾਂ ਦੀਆਂ ਬਹੁਤ ਦੁਕਾਨਾਂ ਨੇ। ਇਹ ਆਪਾਂ ਚੱਲਦੇ ਹਾਂ ਅੰਦਰ। ਅਲੱਗ-ਅਲੱਗ ਸ਼ਾਪਸ ਬਣੀਆਂ ਹੋਈਆਂ ਨੇ, ਜਿਵੇਂ ਏਸੀ ਮਾਰਕੀਟ ਸੀ ਨਾ ਉਸੇ ਤਰ੍ਹਾਂ ਇਹ ਵੀ, ਇਹ ਬਾਜ਼ਾਰ ਵੀ। ਆ ਦੇਖੋ ਆਹ ਦੁਕਾਨਾਂ ਨੇ, ਜਿਵੇਂ ਆਹ ਲਹਿੰਗੇ ਟੰਗੇ ਹੋਏ ਨੇ, ਵਿਆਹਾਂ ਵਾਲੇ ਲਹਿੰਗੇ ਸਾਰੇ, ਉਹ ਸਮਾਨ ਇੱਥੇ ਆ। ਜਵੈਲਰੀ ਵਾਲੀ ਆ ਗਈ ਜਿਵੇਂ ਸਾਹਮਣੇ, ਆ ਸ਼ੇਰਵਾਨੀ ਵਾਲੀ ਆ ਗਈ। ਲਓ ਜੀ, ਇਹ ਵੀ ਏਸੀ ਮਾਰਕੀਟ ਤੋਂ ਆ ਗਿਆ ਹਨਾ ਬਾਈ ਅਮਰਤ, ਜਿਵੇਂ ਏਸੀ ਮਾਰਕੀਟ ਸੀ। ਤੇ ਥੱਲੇ ਵੀ ਦੁਕਾਨਾਂ ਹੈਗੀਆਂ ਨੇ ਇਹਦੇ ਅੰਦਰ, ਦੇਖੋ ਦੇਖ ਸਕਦੇ ਹੋ ਜੁੱਤੀਆਂ ਵਾਲੀ ਆ ਗਈ ਜਿਵੇਂ ਹਨਾ। ਇਹ ਵੀ ਥੱਲੇ ਵੀ ਚੱਲਦੇ ਹਾਂ ਆਪਾਂ, ਇਹ ਵੀ ਦੇਖ ਕੇ ਆਉਂਦੇ ਹਾਂ ਥੱਲੇ ਵਾਲੀਆਂ ਵੀ। ਇਹ ਵੀ ਬਸ ਮਾਰਕੀਟ ਦੇ ਵਿੱਚ ਹੈ ਤੇ ਸਾਹਮਣੇ ਹੀ ਬਾਜ਼ਾਰ ਆ, ਤੇ ਬਾਜ਼ਾਰ ਦੇ ਵਿੱਚੋਂ ਹੀ ਰਾਹ ਐਂਟਰ ਹੁੰਦਾ। ਲਓ ਵੀ ਆਹ ਇੱਥੇ ਵੀ ਦੁਕਾਨਾਂ ਨੇ ਸਾਰੀਆਂ, ਜਿਵੇਂ ਨਾ ਏਸੀ ਮਾਰਕੀਟ ਦੇ ਵਿੱਚ ਨੇ ਉਸੇ ਤਰ੍ਹਾਂ ਇੱਥੇ ਵੀ। ਆ ਵਿਆਹ ਵਾਲਾ ਆ ਗਿਆ ਸਾਰਾ ਸਮਾਨ, ਦੇਖ ਸਕਦੇ ਹੋ। ਲਓ ਜੀ, ਬਾਕੀ ਆ ਲਹਿੰਗੇ ਵਗੈਰਾ ਆ ਗਏ, ਆਹ ਸ਼ੇਰਵਾਨੀ ਆ ਗਈ। ਜ਼ਿਆਦਾ ਇਸ ਡਾਇਮੰਡ ਪਲਾਜ਼ੇ ਦੇ ਵਿੱਚ ਵਿਆਹਾਂ ਵਾਲੀ ਸਮਾਨ ਆ ਸਾਰਾ। ਆਹ ਪਿਆ ਸਾਰਾ ਵਿਆਹਾਂ 'ਚ ਵਰਤਿਆ ਜਾਂਦਾ ਜਿਹੜਾ ਸਮਾਨ। ਲਓ ਜੀ, ਡਾਇਮੰਡ ਪਲਾਜ਼ਾ ਵੀ ਤੁਹਾਨੂੰ ਦਿਖਾਤਾ ਆਪਾਂ। ਤੇ ਹੁਣ ਆਪਾਂ ਚੱਲਦੇ ਆਂ ਬਾਈ ਅਮਰਤ ਜੁੱਤੀਆਂ ਵਾਲੀ ਸਾਈਡ ਹਨਾ, ਜਿਹੜੀ ਜੁੱਤੀਆਂ ਵਾਲੀ ਸਾਈਡ ਆ। ਇਹ ਆਪਾਂ ਦੁਬਾਰਾ ਫੇਰ ਦੱਸ ਦਿੰਦੇ ਆ, ਜਿਹੜਾ ਡਾਇਮੰਡ ਪਲਾਜ਼ਾ ਇੱਥੇ ਵਿਆਹਾਂ ਵਾਲੀ ਸਮਾਨ ਆ ਜ਼ਿਆਦਾਤਰ, ਤੇ ਲਹਿੰਗੇ ਹੋ ਗਏ ਜਿਵੇਂ ਸ਼ੇਰਵਾਨੀਆਂ। ਬਾਕੀ ਆ ਸਾਰੀ ਮਾਰਕੀਟ ਆ ਗਈ। ਆ ਇੱਥੇ ਵੀ ਦੇਖੋ, ਆ ਪਾਰਕਿੰਗ ਨੂੰ ਰਸਤਾ ਜਾਂਦਾ, ਉਰੇ ਵੀ ਦੁਕਾਨਾਂ ਨੇ ਸੂਟਾਂ ਵਾਲੀਆਂ ਸਾਰੀਆਂ। ਆ ਦੇਖੋ ਜੁੱਤੀਆਂ ਵਾਲੀ ਵੀ ਆ ਗਈ ਦੁਕਾਨ ਉਰੇ। ਲਓ ਜੀ, ਸਾਰੀਆਂ ਸੂਟਾਂ ਵਾਲੀਆਂ ਆ ਗਈਆਂ ਦੁਕਾਨਾਂ ਦੇਖੋ। ਇੱਧਰ ਵੀ ਕੱਪੜੇ ਵਾਲੀਆਂ ਦੁਕਾਨਾਂ ਨੇ। ਬਹੁਤ ਵੱਡੀ ਮਾਰਕੀਟ ਹੈ ਪਟਿਆਲੇ ਦੀ, ਆਲੇ ਦੁਆਲੇ ਸਾਰੇ ਦੁਕਾਨਾਂ ਹੀ ਨੇ। ਕੱਪੜੇ ਵਾਲੀਆਂ ਹੋ ਗਈਆਂ, ਜੁੱਤੀਆਂ ਵਾਲੀਆਂ ਹੋ ਗਈਆਂ। ਆਹ ਜਵੈਲਰੀ ਵਾਲੀ ਆ ਗਈ ਸ਼ਾਪ ਦੇਖੋ।
ਥੱਲੇ ਫੈਮਿਲੀ।
ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਪੰਜਾਬੀ ਜੁੱਤੀਆਂ। ਲੈ ਬਾਕੀ ਜਿੱਧਰੋਂ ਆਪਾਂ ਸ਼ੁਰੂ ਕਰੀ ਸੀ ਵੀਡੀਓ, ਉੱਥੇ ਆਪਾਂ ਦੁਬਾਰਾ ਫੇਰ ਪਹੁੰਚ ਗਏ ਸਾਹਮਣੇ ਪਾਰਕਿੰਗ ਦੇ ਵਿੱਚ। ਪਾਰਕਿੰਗ ਦੇ ਆਲੇ ਦੁਆਲੇ ਵੀ ਦੁਕਾਨਾਂ ਨੇ। ਆਹ ਦੇਖੋ ਜਿਵੇਂ ਆਹ ਵੀ ਦੁਕਾਨ ਆ ਗਈ ਕੱਪੜਿਆਂ ਵਾਲੀ ਹੈ ਨਾ। ਆਹ ਸਾਹਮਣੇ ਸਾਰੀ ਪਾਰਕਿੰਗ ਆ, ਇੱਥੇ ਗੱਡੀਆਂ ਮੋਟਰਸਾਈਕਲ ਪਾਰਕਿੰਗ 'ਚ ਲੱਗ ਜਾਂਦੇ ਨੇ, ਪਰਚੀ ਮਿਲ ਜਾਂਦੀ ਆਪਾਂ ਨੂੰ। ਆਹ ਵੀ ਦੇਖੋ ਵੱਡੀ ਦੁਕਾਨ ਆ ਗਈ ਕੱਪੜਿਆਂ ਵਾਲੀ, ਲਹਿੰਗੇ ਵਾਲੀ। ਤੇ ਆਹ ਵਾਲੇ ਪਾਸੇ ਜੁੱਤੀਆਂ ਵਾਲੀਆਂ ਦੁਕਾਨਾਂ ਨੇ, ਉਹ ਵੀ ਮੈਂ ਕਿਹਾ ਚਲੋ ਦਿਖਾ ਦਈਏ ਤੁਹਾਨੂੰ। ਤੇ ਇੱਥੇ ਕੱਪੜਿਆਂ ਵਾਲੀਆਂ ਵੀ ਨੇ, ਇਕੱਲੀਆਂ ਜੁੱਤੀਆਂ ਵਾਲੀਆਂ ਨਹੀਂ। ਆਹ ਦੇਖੋ ਜਿਵੇਂ ਸਾਹਮਣੇ ਹੈ ਨਾ, ਕੱਪੜੇ ਵਾਲੀਆਂ ਵੀ ਆ ਗਈਆਂ। ਆਹ ਲਓ, ਇਸ ਤਰ੍ਹਾਂ ਸਾਰੀਆਂ ਦੁਕਾਨਾਂ ਨੇ। ਤੇ ਆਹ ਜਿਵੇਂ ਆਹ ਆ ਗਈਆਂ punjabi jutti ਸਟੋਰ, ਆਹ ਦੋ ਇਕੱਠੀਆਂ ਜੁੱਤੀਆਂ ਵਾਲੀਆਂ ਆ ਗਈਆਂ ਦੁਕਾਨਾਂ। ਇਸੇ ਤਰ੍ਹਾਂ ਇਹ ਲਾਈਨ 'ਚ ਕਾਫੀ ਸਾਰੀਆਂ ਨੇ ਜੁੱਤੀਆਂ ਵਾਲੀਆਂ ਦੁਕਾਨਾਂ। ਆਹ ਪਰਦਿਆਂ ਵਾਲੀ ਆ ਗਈ, ਪਰਦੇ ਹੀ ਪਰਦੇ ਲਿਖਿਆ ਹੋਇਆ। ਹੋਰ ਆ ਗਈਆਂ ਇੱਧਰ ਪੰਜਾਬੀ ਜੁੱਤੀਆਂ ਵਾਲੀਆਂ ਦੇਖੋ। ਇੱਧਰ ਵੀ ਜੁੱਤੀਆਂ ਵਾਲੀ ਆ ਗਈ ਦੁਕਾਨ। ਤੇ ਆਹ ਵਾਲੇ ਪਾਸੇ ਕਾਫੀ ਸਾਰੀਆਂ ਨੇ ਦੁਕਾਨਾਂ ਜੁੱਤੀ ਵਾਲੀਆਂ। ਆਹ ਦੇਖੋ ਲੈ, ਆਹ ਵੀ ਪੰਜਾਬੀ ਜੁੱਤੀਆਂ ਵਾਲੀ। ਲਓ ਜੀ, ਚੱਲੀਏ ਬਈ ਅਮਰਤ।
ਹੂੰ।
ਇਸ ਤਰ੍ਹਾਂ ਕਰਕੇ ਸਾਰੀਆਂ ਦੁਕਾਨਾਂ ਨੇ ਤੇ ਬਹੁਤ ਵੱਡਾ ਇਹ ਬਾਜ਼ਾਰ ਆ ਪਟਿਆਲੇ ਦਾ, ਤੇ ਕਾਫੀ ਟਾਈਮ ਖੁੱਲ੍ਹਾ ਜਿਹਾ ਚਾਹੀਦਾ ਘੁੰਮਣ ਨੂੰ, ਦੇਖਣ ਨੂੰ ਬਾਜ਼ਾਰ। ਡਬਲ ਫਾਇਦਾ ਹੁੰਦਾ ਬਾਈ ਬਾਜ਼ਾਰ 'ਚ ਆਇਆਂ ਦਾ ਅਮਰਤ, ਪਤਾ ਕੀ ਆ, ਨਾਲੇ ਤਾਂ ਬਾਜ਼ਾਰ ਦੇਖ ਲੈਂਦਾ ਬੰਦਾ, ਨਾਲੇ ਕਿਲ੍ਹਾ, ਲਵੀ ਕਿਲ੍ਹਾ।
ਸਹੀ ਗੱਲ। ਹੂੰ। ਸਹੀ ਗੱਲ, ਸਹੀ ਗੱਲ।
ਆਹ ਸਾਈਡ ਤੋਂ ਆਪਾਂ ਮਾਰਕੀਟ 'ਚ ਐਂਟਰ ਹੋਏ ਸੀਗੇ ਇੱਧਰੋਂ, ਤੇ ਹੁਣ ਇੱਧਰੋਂ ਚੱਲਦੇ ਹਾਂ। ਇੱਧਰ ਵੀ ਦੁਕਾਨਾਂ ਨੇ ਮਾਰਕੀਟ ਦੇ ਵਿੱਚ, ਤੇ ਇਹ ਵੀ ਸਾਰੀਆਂ ਦੁਕਾਨਾਂ ਆਪਾਂ ਦੇਖਦੇ ਹਾਂ ਜਾ ਕੇ। ਆਹ ਵੀ ਦੇਖੋ ਜਿਵੇਂ ਜਵੈਲਰੀ ਵਾਲੀਆਂ ਆ ਗਈਆਂ, ਚੂੜੀਆਂ, ਬਾਕੀ ਹੋਰ ਸਾਰੀਆਂ ਦੁਕਾਨਾਂ।
ਆਹ ਵੀ ਮਾਰਕੀਟ ਆ ਜੀ ਇੱਧਰ।
ਆ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਜਿਵੇਂ ਚੁੰਨੀ ਵਾਲੀਆਂ ਦੁਕਾਨਾਂ ਹਨਾ, ਕੱਪੜੇ ਵਾਲੀਆਂ ਆ, ਮੈਟ ਵਗੈਰਾ।
ਆ ਵੀ ਇੱਧਰ ਤਰਪਾਲਾਂ ਤਰਪੂਲਾਂ।
ਤੇ ਇੱਧਰ ਜਿਹੜਾ ਘਰਾਂ 'ਚ ਵਰਤਣ ਵਾਲਾ ਸਮਾਨ ਆ ਹਨਾ, ਉਹ ਮਾਰਕੀਟ ਆ ਇਹ ਜਿਹੜੀ ਆਹ ਸਾਈਡ ਆ, ਇਹ ਸਾਰਾ ਉਹ ਸਮਾਨ ਆ ਗਿਆ। ਜਿਵੇਂ ਆ ਇੱਧਰ ਮੂਹਰੇ ਪਿਆ ਸਮਾਨ ਹਨਾ, ਘਰੇ ਵਰਤਣ ਵਾਲਾ ਹੋ ਗਿਆ। ਆਹ ਹੋਟਲ ਆ ਗਿਆ ਜਿਵੇਂ।
ਆ ਵੀ ਇੱਧਰ।
ਦੂਸਰੀ ਸਾਈਡ ਕੱਪੜੇ ਵਾਲੀਆਂ ਦੁਕਾਨਾਂ ਸੀਗੀਆਂ, ਇੱਧਰ ਘਰਾਂ ਦੀ ਵਰਤੋਂ ਵਾਲਾ ਸਮਾਨ ਆ ਗਿਆ ਸਾਰਾ। ਆ ਪਲਾਸਟਿਕ ਦਾ ਜਿਵੇਂ ਬਾਲਟੀਆਂ ਹੋ ਗਈਆਂ, ਇੱਧਰ ਉਹ ਸਾਰਾ ਸਮਾਨ ਆ ਗਿਆ।
ਆਪਾਂ ਅੱਗੇ ਨਹੀਂ ਜਾਣਾ ਹੁਣ?
ਅੱਗੇ ਨੂੰ ਜਾਣਾ
ਆ ਵੀ ਚੰਗੀ ਮਾਰਕੀਟ ਜ਼ਰੂਰ ਕਰਦੇ ਕਰੋ।
ਆ। ਇੱਧਰ ਜਿਵੇਂ ਡਰਾਈ ਫਰੂਟ ਵਾਲੀ ਦੁਕਾਨ ਆ ਗਈ ਹੈ ਨਾ,
ਪਟਿਆਲੇ ਦਾ ਬਾਜ਼ਾਰ ਦੇਖ ਕੇ ਜਾਓ ਆ ਕੇ।
ਆ ਬਿਸਕੁਟ ਵਗੈਰਾ ਵਾਲੀਆਂ ਆ ਗਈਆਂ, ਪਰਚੂਨ ਦੀਆਂ ਦੁਕਾਨਾਂ, ਘਰਾਂ ਦੀ ਵਰਤੋਂ ਵਾਲਾ ਸਮਾਨ ਆ ਗਿਆ ਆਹ ਸਾਈਡ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਟਿਆਲੇ ਦਾ ਬਾਜ਼ਾਰ ਦਿਖਾਇਆ, ਸਾਰੀ ਮਾਰਕੀਟ ਦਿਖਾਈ ਆ ਪਟਿਆਲੇ ਦੀ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ। ਬਾਕੀ ਮਿਲਦੇ ਹਾਂ ਅਗਲੇ ਬਲੌਗ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।